ਕਹਿੰਦੇ ਨੇ ਕਿ ਪੁੱਤਰ ਮਿੱਠੜੀ ਮੇਵੀ ਹੁੰਦੇ ਨਹੀਂ ਤਾਂ ਧੀਆਂ ਕਰਦੀ ਸ਼ਾਂਤ ਹੁੰਦੀਆਂ ਨੇ ਇਹ ਕਥਨ ਸੱਚਕਾਰ ਦਿਖਾਈ ਨੇ ਮਨਪ੍ਰੀਤ ਸਿੰਘ ਯਤੀ ਉਹਨਾਂ ਦੀ ਪਤਨੀ ਨੇ ਸਮਰਾਲਾ ਨੇੜੇ ਪਿੰਡ ਸ਼ਾਮਗੜ ਦੇ ਵਸਨੀਕ ਮਨਪ੍ਰੀਤ ਸਿੰਘ ਦੀ ਪਤਨੀ ਨੇ ਧੀ ਨੂੰ ਜਦੋਂ ਜਨਮ ਦਿੱਤਾ ਤਾਂ ਪਰਵਾਰ ਨੇ ਹੀ ਤੀ ਦਾ ਸਵਾਗਤ ਆ ਜਿਹੜਾ ਬੈਂ ਬਾਜਿਆਂ ਨਾਲਤੀ ਜ਼ਿਕਰ ਹੋ ਗਿਆ ਕਿ ਮਾਨਪ੍ਰੀਤ ਸਿੰਘ ਦੇ ਘਰ 13 ਸਾਲ ਪਹਿਲਾਂ ਇੱਕ ਧੀ ਹੋਈ ਸੀ ਅਤੇ ਉਹ ਅੱਜ 13 ਸਾਲ ਦੀ ਹੋ ਚੁੱਕੀ ਹੈ ਉਸ ਤੋਂ ਬਾਅਦ ਮਾਨਪ੍ਰੀਤ ਸਿੰਘ ਹੀ ਉਹਨਾਂ ਦੀ ਦੂਜੀ ਔਲਾਦ ਦੀ ਇੱਛਾ ਪੂਰੀ ਹੁੰਦੀ ਉਹਦੀ ਕਰ ਰਹੇ ਸਨ 13 ਸਾਲ ਦੇ ਲੰਬੇ ਸਮੇਂ ਬਾਅਦ ਮਾਨਪ੍ਰੀਤ ਸਿੰਘ ਦੇ ਘਰ ਦੁਬਾਰਾ ਧੀ ਨੇ ਜਨਮ ਲਿਆ ਮਾਨਪ੍ਰੀਤ ਸਿੰਘ ਦੇ ਪਰਿਵਾਰ ਨੇ ਬੈਂਪਾਚੀਆਂ ਨਾਲ ਗੱਜ-ਵੱਜ ਕੇ ਆਪਣੀ ਧੀ ਦਾ ਸਵਾਗਤ ਕੀਤਾ ਦੁਬਾਰਾ ਧੀ ਹੋਣ ਦੀ ਖੁਸ਼ੀ ਦੇ ਵਿੱਚ ਪਰਿਵਾਰ ਨੇ ਬੈਂਪਾਚੀਆਂ ਨਾਲ ਧੀ ਦਾ ਸਵਾਗਤ ਕਰਨ ਨਾਲ ਸਮਾਜ ਵਿੱਚ ਮੰਤਰੀ ਸਿੰਘ ਨੇ ਇੱਕ ਵੱਖਰੀ ਮਿਸਾਲ ਵੀ ਪੇਸ਼ ਕੀਤੀ ਹੈ ਸਮਾਜਿਕ ਸੁਨੇਹਾ ਦਿੱਤਾ ਮੁੰਡਾ ਹੋਣਾ ਜ਼ਰੂਰੀ ਨਹੀਂ ਬਲਕਿ ਤੰਦਰੁਸਤ ਔਲਾਦ ਹੋਣਾ ਜ਼ਰੂਰੀ ਹੈ ਅਤੇ ਧੀਆ ਤੇ ਪੁੱਤਰਾਂ ਦੇ ਵਿੱਚ ਕੋਈ ਵੀ ਫਰਕ ਨਹੀਂ ਹੈ ਇਹ ਵੀ ਸਾਬਤ ਕਰ ਦਿਖਾਇਆ ਹੈ ਮਨਪ੍ਰੀਤ ਸਿੰਘ ਨੇ ਇਸ ਗੱਲ ਦੀ ਚਰਚਾ ਦੂਰ ਦੂਰ ਤੱਕ ਹੋ ਰਹੀ ਹੈ ਜ਼ਿਕਰਯੋਗ ਹੈ ਕਿ ਮਨਪ੍ਰੀਤ ਸਿੰਘ ਨੇ ਦੱਸਿਆ ਕਿ ਜਦੋਂ ਮੇਰੇ ਘਰ ਦੂਜੀ ਧੀ ਹੋਈ ਤਾਂ ਮੇਰੇ ਰਿਸ਼ਤੇਦਾਰਾਂ ਨੇ ਫੋਨ ਕਰਕੇ ਕਿਹਾ ਦੂਜੇ ਬੱਚੇ ਦੀ ਪਲੈਨਿੰਗ ਕਰਨ ਤੋਂ ਪਹਿਲਾਂ ਸਾਡੇ ਨਾਲ ਗੱਲ ਕਰ ਲੈਣੀ ਸੀ ਅਸੀਂ ਕੋਈ ਦਵਾਈ ਤੁਹਾਨੂੰ ਫਵਾ ਦੇਣੀ ਸੀ ਜਿਹਦੇ ਨਾਲ ਤੁਹਾਡੇ ਮੁੰਡਾ ਹੋਣਾ ਸੀ ਸਮਰਾਲਾ ਤੋਂ ਲਖਮਿੰਦਰ ਸਿੰਘ ਕਪਤਰੀ ਦੀ ਰਿਪੋਰਟ ਫਿਹਦਿਆਣਾ ਲਾਇਆ ਜੀ ਜੀ ਫਤਿਹ ਮਰਨ ਮੱਲਾਪੰਦ ਬਤਾਂਜੀ ਪੰਜ ਸਾਲ ਨੂੰ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਕੀ ਕਹਿਣਾ ਤੁਹਾਨੂੰ ਤੁਹਾਡੇ ਕੀ ਮੈਂ ਤਾਂ ਇਹ ਹੀ ਕਹਿਣਾ ਚਾਹੁੰਦਾ ਹਾਂ ਕਿ ਵਾਹਿਗੁਰੂ ਜੀ ਨੇ ਮੇਰੀ ਥੋੜੀ ਦੁਬਾਰਾ ਫੇਰ ਭਰੀ ਪਹਿਲਾਂ ਹੀ ਮੇਰੇ ਧੀਆ ਜੋ ਕਿ 13 ਸਾਲ ਦੀ ਹੋ ਚੁੱਕੀ ਹੈ ਉਸ ਤੋਂ ਬਾਅਦ ਫਿਰ ਮਹਾਰਾਜ ਨੇ ਸਾਡੀ ਬਹੁਤ ਬਹੁਤ ਸਾਡੇ ਤੇ ਕਿਰਪਾ ਕੀਤੀ ਜੋ ਕਿ ਮੈਂ ਦੂਸਰੀ ਵਰੀ ਧੀ ਦੀ ਦਾਤ ਬਖਸ਼ਿਸ਼ ਹੋਈ ਕਿਉਂਕਿ ਅੱਜ ਕੱਲ ਦੇ ਸਮੇਂ ਵਿੱਚ ਜੇ ਅਸੀਂ ਸੋਚੀਏ ਕਿ ਸਮਾਜ ਚਾਹੁੰਦਾ ਵੀ ਪਹਿਲਾ ਧੀ ਆ ਤਾਂ ਦੂਸਰਾ ਮੁੰਡਾ ਹੋਵੇ ਸਾਡੇ ਘਰ ਗਾਹਾਂ ਦੀ ਅੰਨ ਸਾਡੀ ਵਧੇ ਪਰ ਅਸੀਂ ਕਦੇ ਇਹ ਨਹੀਂ ਸੋਚਿਆ ਸਿੰਘਾ ਮਹਾਰਾਜ ਅੱਗੇ ਤੇ ਅਰਦਾਸ ਕੀਤੀ ਮਰ ਸਾਡੇ ਘਰ ਜੋ ਵੀ ਜੀ ਆਵੇਗਾ ਅਸੀਂ ਦਾ ਪੂਰਾ ਤੇ ਪੂਰਾ ਸਤਿਕਾਰ ਕਰਾਂਗੇ ਸੋ ਵਾਹਿਗੁਰੂ ਜੀ ਨੇ ਬਹੁਤ ਬਖਸ਼ਿਸ਼ ਕੀਤੀ 13 ਸਾਲ ਬਾਅਦ ਮੇਰੇ ਘਰ ਦੁਬਾਰਾ ਫੇ ਧੀ ਦੀ ਦਾਤ ਮ ਬਖਸ਼ਿਸ਼ ਕੋਈ ਹੈ ਸੋ ਮੈਂ ਪ੍ਰਮਾਤਮਾ ਜੀ ਬਹੁਤ ਬਹੁਤ ਸ਼ੁਕਰਾਨਾ ਕਰਦਾ ਹਾਂ ਸੋ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਮੈਨੂੰ ਵਧਾਈਆਂ ਦਿੱਤੀਆਂ ਨੇ ਮੈਂ ਸਾਰਿਆਂ ਦਾ ਸਤਿਕਾਰ ਕਰਦਾ ਹਾਂ ਸੋ ਵਾਹਿਗੁਰੂ ਜੀ ਸਾਰਿਆਂ ਨੂੰ ਮਿਹਰਾਂ ਪਰਿਆਤ ਰੱਖੇ ਖੁਸ਼ੀਆਂ ਦਾਤਾਂ ਬਖਸ਼ੇ ਦੇਣ ਸੋ ਧੀਆਂ ਦਾ ਬਤ ਬਤ ਸਤਿਕਾਰ ਕਰੋ ਜੋ ਕਿ ਅੱਜ ਕੱਲ੍ਹ ਜਿਵੇਂ ਦੇ ਸਮਾਜ ਦੇ ਵਿੱਚ ਬਹੁਤ ਕੁਛ ਧੀਆਂ ਦੇ ਨਾਲ ਹੋ ਵੀ ਦੇ ਹੈ ਸੋ ਸਾਨੂੰ ਧੀਆਂ ਨੂੰ ਬਤ ਬਤ ਪੜਾਉਣਾ ਲਿਖਾਉਣਾ ਚਾਹੀਦਾ ਹੈ ਤੋ ਜੋ ਕਿ ਆਪਣੇ ਮਾਤਾ ਪਿਤਾ ਦਾ ਗਾਂਹ ਜਾ ਕੇ ਮਾਣ ਸਤਿਕਾਰ ਵਧਾਉਣ ਜਿੰਮ ਕੇ ਮਨ ਦੇ ਸਵਾਲ ਕਿ ਸਭ ਤੋਂ ਲੰਬੇ ਸਮੇਂ ਬਾਅਦ ਦੂਸਰੀ ਧੀ ਹੋਈ ਮਨ ਦੇ ਵਿੱਚ ਫਿਰ ਵੀ ਬਸਤੀ ਦੇ ਵਿੱਚ ਆਉਂਦਾ ਹੈ ਕਿ ਵੰਸ਼ ਵਧਾਉਣ ਲਈ ਸਾਨੂੰ ਪੁੱਤਰੀ ਜਰੂਰ ਪੈਂਦੇ ਜੋ ਸਮਾਜ ਦੀ ਸੋਚ ਬਣੀ ਦੀਏ ਲੋਕਾਂ ਦੀ ਬਹੁਤ ਲੋਕਾਂ ਦੇਖੋ ਜੀ ਇਹ ਸਮਾਜ ਦੀ ਸੋਚ ਆ ਵੀ ਸਾਡੇ ਘਰ ਦੇ ਵਿੱਚ ਪੁੱਤਰ ਆਵੇ ਪਰ ਅਸੀਂ ਕਦੇ ਇਹ ਨਹੀਂ ਸੋਚਿਆ ਸੀਗਾ ਮੇਰੀ ਵਾਈਫ ਨੇ ਵੀ ਮੈਨੂੰ ਇਹ ਗੱਲ ਕਹੀ ਸੀਗੀ ਕਿ ਮਹਾਰਾਜ ਸਾਨੂੰ ਇੱਕ ਜੀਵ ਜ਼ਰੂਰ ਦੇ ਦੀ ਜੋ ਕਿ ਸਾਡੇ ਘਰ ਦੇ ਵਿੱਚ ਆਵੇ ਸਾਡੇ ਘਰ ਖੁਸ਼ੀਆਂ ਪਰਵਾਤੇ ਵਧਦੇ ਹੋਣ ਪਰ ਅਸੀਂ ਤਾਂ ਵਾਹ ਪ੍ਰਮਾਤਮਾ ਦੇ ਅੱਗੇ ਹੀ ਬੇਨਤੀ ਕੀਤੀ ਸੀ ਮਹਾਰਾਜ ਜੀ ਜੋ ਵੀ ਜੀਵ ਮੇਰੇ ਘਰ ਦੇ ਵਿੱਚ ਆਵੇਗਾ ਸਾਨੂੰ ਉਹੀ ਆ ਜੇ ਉਸ ਕੋਸ਼ ਨਹੀਂਗਾ ਜੋ ਪ੍ਰਮਾਤਮਾ ਸਾਡੀ ਦੁਵਾਰਾ ਝੋਲੀ ਫੇਰ ਦੁਵਾਰਾ ਭਾਜੀ ਤੇ ਮੇਰੇ ਰਿਸ਼ਤੇਦਾਰ ਹੁੰਦੇ ਨੇ ਰਿਸ਼ਤੇ ਫੋਨ ਆਏ ਹੋਣਗੇ ਤੁਹਾਨੂੰ ਰਿਸ਼ਤੇਦਾਰਾਂ ਦੇ ਤਾਂ ਮੈਨੂੰ ਬਹੁਤ ਫੋਨ ਆਏ ਨੇ ਕਹਿੰਦੇ ਜੀ ਤੁਸੀਂ ਚਲੋ ਅੱਗੇ ਚਾਂਸ ਦਿੱਤਾ ਸਿੰਘਾ ਤੁਹਾਨੂੰ ਕਿਸੇ ਡਾਕਟਰ ਦੀ ਸਲਾਹ ਲੈ ਲੈਣੀ ਚਾਹੀਦੀ ਸਿੰਘੀ ਤੁਹਾਨੂੰ ਦਵਾਈ ਖਾਣੀ ਚਾਹੀਦੀ ਵੀ ਗਾਹ ਤੁਹਾਡੇ ਘਰ ਪੁੱਤਰਾ ਆਵੇ ਫਿਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਮੈਂ ਕਿ ਜੇ ਮੈਂ ਇਹੇ ਆਪਣੇ ਮੰਦ ਵਿੱਚ ਭਾਵਨਾ ਰੱਖ ਲਵਾਂ ਮੇਰੇ ਘਰ ਪੁੱਤਰਾ ਆਵੇ ਹਨਾ ਪਰ ਨਹੀਂ ਪਰ ਇਹ ਤਾਂ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਮਾਰ ਮੇਰੇ ਘਰ ਦੇ ਵਿੱਚ ਜੀ ਆਵੇ ਚਾਹੇ ਬੇਟੀ ਹੋਵੇ ਜਾਂ ਪੁੱਤਰ ਹੋਵੇ ਪਰ ਸਾਨੂੰ ਕਿ ਜੀ ਜ਼ਰੂਰ ਜ਼ਰੂਰ ਤਾਂ ਪਰ ਹੁਣ ਮੇਰੇ ਘਰ ਦੋ ਤੀਨ ਮੈਂ ਜੋਤੀ ਦੂਸਰੀ ਜਪ ਕੀ ਤੱਕ ਹੋਰ ਆਈ ਆ ਅਸੀ ਉਹਦਾ ਬੜੀ ਮਾਨ ਸਤਕਾਰ ਢੋਲ ਵਜਾ ਕੇ ਘਰ ਦੇ ਵਿੱਚੋਂ ਤੀਨੂ ਨੇ ਘਰ ਲੈ ਕੇ ਆਂਦਾ। ਤੋਂ ਮੈਂ ਸਾਰਿਆਂ ਦਾ ਬਹੁਤ ਬਹੁਤਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਤੁਹਾਡਾ? ਭਾਈ ਰਣਜੀਤ ਸਿੰਘ ਜੀ। ਤੁਹਾਡੇ ਪਰਿਵਾਰ ਵਿੱਚ ਜੁਤੀ ਆਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ ਮੇਰਾ ਸਭਰਾਵਾਦ ਦਾ ਸਾਥੀ ਹੈ। ਇਹਦੇ ਕਰ ਮਾਲਕ ਨੇ ਬਖਸ਼ਿਸ਼ ਕੀਤੀ ਹੈ ਕਿਉਂਕਿ ਦੂਜੀ ਵੀ ਧੀ ਆਈ ਹੈ। ਕਿਉਂਕਿ ਬਾਣੀ ਦਾ ਪਰਮਾਨੰਮੀ ਸੋਕੇ ਮੰਦਾ ਅਕੀ ਇੱਜ਼ਤ ਜਮਾ ਰਹਿ ਜਾਣ ਕਿਉਂਕਿ ਧੀਆ ਵੀ ਅੱਜਕੱਲ ਮੁੰਡਿਆਂ ਨਾਲ ਘੱਟ ਨਹੀਂ ਹੁੰਦੀਆਂ ਕਿਉਂਕਿ ਧੀਆ ਜਿਹੜੀ ਆਪਣੇ ਇਲਾਕੇ ਦੀ ਸ਼ਾਨ ਹਨ ਕਿਉਂਕਿ ਮਾਲਕ ਨੇ ਬਖਸ਼ ਕੀਤੀ ਹੈ ਭਾਈ ਮਨਪ੍ਰੀਤ ਸਿੰਘ ਦੀ ਧੀ ਹੋਈ ਤੇ ਸਾਰੇ ਸਾਥੀਆਂ ਨੇ ਭਾਈ ਮੇਜਰ ਸਿੰਘ ਜੀ ਹੱਦ ਗ੍ਰਾਂਤੀ ਸਰ ਬੱਠੇ ਸਾਡੇ ਤੇ ਸਾਰੇ ਨੇ ਭਾਈ ਬਹੁਤ ਬਹੁਤ ਖੁਸ਼ੀਆਂ ਮਨਾਈਆਂ ਨੇ ਜਿਸ ਦਿਨ ਲੜਕੀ ਕਰਿਆਈ ਉਧਰ ਵੀ ਢੋਲ ਵਾਜਿਆਂ ਨਾਲ ਕਰੇ ਕੁੜੀ ਲੈ ਕੇ ਆ ਕਰੇ ਅਸੀਂ ਬਹੁਤ ਤੇ ਮੈਂ ਕਹਿਣਾ ਚਾਹੁੰਦਾ ਹਾਂ ਕਿ ਧੀਆ ਸਭ ਤੋਂ ਵੱਧ ਪਿਆਰੀਆਂ ਹੁੰਦੀਆਂ ਨੇ ਕਿਉਂਕਿ ਧੀਆ ਆਪਣੇ ਲੱਕ ਦੀ ਸ਼ਾਨ ਹਨ ਕਿੰਨੇ ਅੱਜ ਕੱਲ੍ਹ ਧੀਆ ਜੱਜ ਬਣਦੀਆਂ ਨੇ ਕਿੰਨੀਆਂ ਲੋਕੜੀਆਂ ਕਰਨ ਸਰਕਾਰੀ ਕਰਦੀਆਂ ਨੇ ਕਿਉਂਕਿ ਧੀਆ ਕਿਸੇ ਨੂੰ ਕੱਟ ਨਹੀਂ ਹਨ ਤੇ ਮੈਂ ਹੀ ਕਹਿਣਾ ਚਾਹੁੰਦਾ ਹਾਂ ਕਿ ਸੋਖੋ ਕੋ ਮੰਦਾ ਕੀਜਿਤ ਜਮਾ ਰਜਾਨ ਟੀਆਂ ਆਏ ਤੇ ਵੀ ਖੁਸ਼ੀਆਂ ਮਨਾ ਜਮੇ ਆਪਾਂ ਮੁੰਡੇ ਹੋਏ ਤੇ ਲੋੜੀਆਂ ਮਨਾਉਂਦੇ ਆ ਨਾ ਟੀਆਂ ਜਦੋਂ ਆਪਣੇ ਘਰਾਂ ਵਿੱਚ ਆਉਂਦੀ ਆ ਆਪਾਂ ਵੀ ਲੋੜੀਆਂ ਮਨਾਓ ਖੁਸ਼ੀਆਂ ਮਨਾਓ ਇਹ ਮਨਪ੍ਰੀਤ ਸਿੰਘ ਨੇ ਕਹਿ ਕੇ ਦਿਖਾਇਆ ਹੈ ਜਦੋਂ ਲੜਕੀ ਘਰੇ ਆਈਆਂ ਨਾਲੇ ਬਹੁਤ ਢੋਲ ਵਾਜਿਆਂ ਨਾਲੇ ਕਰੇ ਲੈ ਕੇ ਆਏ ਨੇ ਇਹਨਾਂ ਮੈਂ ਕਹਿਣਾ ਚਾਹੁੰਦਾ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ